ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਛੰਨਾ ਸਰਜਾ ਮਿਰਜ਼ਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਕਾਲਾ ਸਿੰਘ ਫਿਰੋਜ਼ਪੁਰੀਆਂ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਵਹਿੜਾਂ ਤੇ ਇੱਕ ਝੋਟੀ ਲੈ ਕੇ ਆਏ ਆ। ਇੱਕ ਵਹਿੜ ਤਾਜੀ ਸੂਈ ਆ, ਇੱਕ ਜਿਹੜੀ ਵਹਿੜ ਤਿਆਰੀ ਤੇ ਆ, ਗੱਭਣ ਆ, ਪਲੂਣ ਪਹਿਲਾ ਸੂਆ। ਝੋਟੀ ਵੀ ਪਹਿਲਾ ਸੂਆ, ਪਲੂਣ ਤੇ ਮੂੰਹ ਤੋਂ ਚਾਰ ਦੰਦ, ਨੀਲੀ ਰਾਵੀ ਚ। ਸਾਰੀ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਜੁੜੇ ਰਹੋ, ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਹੋ ਜਾਂਦਾ ਹੈ, ਕੋਈ ਆਪਣੀ ਖਰੀਦਦਾਰੀ ਕਰਦਾ। ਨਰਖ ਤੇ ਪਰਖ ਤੁਹਾਡਾ ਕੰਮ ਹੈ, ਤਸੱਲੀ ਕਰਨਾ, ਆ ਕੇ ਲੈ ਕੇ ਜਾਣਾ। ਠੀਕ ਹੈ ਜੀ। ਤੇ ਆਓ ਲਈਏ ਡਿਟੇਲ ਬਾਈ ਕਾਲੇ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ?
ਆ ਵਧੀਆ ਜੀ ਵੀਰ ਜੀ, ਕਿਰਪਾ।
ਚਲੋ ਸ਼ੁਕਰ ਹੈ ਜੀ, ਅੱਜ ਧੁੱਪ ਧੱਪ ਕੱਢੀ ਆ।
ਆਹੋ ਜੀ ਮਹਾਰਾਜ ਨੇ।
ਅੱਜ ਬਲੈਣਾ ਬਲੂਣਾ ਤੇ ਆ ਗਏ ਜੀ।
ਅੱਜ ਦਿਨ ਤੋਂ ਲੱਗੇ ਆ ਜੀ, ਵਾਹਵਾ ਸ਼ੁਕਰ ਏ ਬੜਾ ਮੋਟਾ।
ਠੀਕ ਹੈ, ਚਲੋ ਤੇ ਐਡਰੈਸ ਨੋਟ ਕਰਾਈਏ।
ਹਾਂਜੀ।
ਪਿੰਡ
ਛੰਨਾ ਸਰਜਾ ਮਿਰਜ਼ਾ ਜੀ।
ਛੰਨਾ।
ਅੱਛਾ ਜੀ।
ਹਾਂਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਤੇ ਮੋਬਾਈਲ ਨੰਬਰ?
9501214641 ਜੀ।
ਠੀਕ ਆ। ਅੱਜ ਤਿੰਨ ਪਸ਼ੂ ਲੈਣ ਦੇ ਹਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਵੈੜ ਦੀ ਕੀ ਡਿਟੇਲ, ਕਿੰਨਵਾਂ ਸੂਆ ਏ?
ਇਹ ਵੀਰ ਜੀ ਤੀਜਾ ਸੂਆ ਸੂਈ ਹੈ ਜੀ, ਪਰਸੋਂ ਦੀ ਸੂਈ ਹੈ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਬੱਚਾ ਜੀ।
ਮਗਰ ਮੇਲ ਕਾ ਵੱਛਾ ਤੇ ਬੌਲਾ ਕਿੰਨਾ?
15 ਕਿਲੋ ਹੋਵੇਗਾ, 15 16।
ਐ ਦੋ
15।
ਦੋ ਡੰਗ ਚੋਵੇ, ਤਿੰਨ ਚੋਵੇ, ਐ ਤਸੱਲੀ
ਡੰਗ ਆਦੀ ਚੋ ਗਈ।
ਠੀਕ ਆ।
ਕਰਕੇ ਜੀ।
ਹਾਂਜੀ, ਇੱਕ
ਚੋਣ ਚਾਣ ਓਕੇ।
ਇੱਕ ਨੰਬਰ
ਨੰਬਰ ਹੈ ਜੀ।
ਅੱਛਾ
ਮੈਂ ਧਾਰ ਉਂਗਲ ਜਿੱਡੀ
ਆ ਦੋ ਡੰਗ ਚੋਵੇ ਤੇ ਇੱਕ, ਹਾਂ ਇਹ ਸੀਲ ਠੰਡੀ ਬਹੁਤ।
ਠੀਕ ਆ। ਲਓ ਜੀ, ਦੋ ਡੰਗ ਵੀਰ ਹੋਣੀ ਕਹਿੰਦੇ ਚੋ ਕੇ ਤਸੱਲੀ ਕਰਕੇ ਜਿਹੜੀ ਵੈੜ ਦੀ ਖਰੀਦਦਾਰੀ ਕਰਿਓ, ਕੋਈ ਵੀ ਕਿਸੇ ਰਕਮ ਦਾ ਫਾਲਟ ਨਹੀਂ ਹੈਗਾ, ਗੱਲਾਂ ਖਰੀਆਂ ਬਾਈ ਹੋਣਾਂ ਦੀਆਂ।
ਹਾਂ ਹਾਂਜੀ। ਨਾ
ਠੀਕ ਆ। ਫਿਰੋਜ਼ਪੁਰ ਕੇ ਪਿੰਡ ਛੰਨਾ ਸਰਜਾ ਮਿਰਜ਼ਾ ਚ ਵੱਜਦੇ ਆ। ਤੇ ਤੋਰਾ ਤਾਰਾ ਵੀਰ ਕਰਾਈਏ ਚੈੱਕ।
ਕਰਾ
ਮਗਰ ਜਿਹੜਾ ਵੱਛਾ ਨਾੜੂ ਸਾਹਮਣੇ ਦੇਖ ਰਹੇ ਜੀ।
ਨਾਲ ਹੀ।
ਬਾਕੀ ਜਿਹੜਾ ਕੱਦ ਵਜਨ ਆ ਵੈੜ ਦਾ ਵੱਡਾ ਸੱਜਣੋ, ਛੋਟਾ ਨਹੀਂ ਆ। ਜਿਹੜੀ ਚੀਜ਼ ਛੋਟੀ ਉਹਨੂੰ ਛੋਟੀ ਦੱਸਾਂਗੇ, ਜਿਹੜੀ ਵੱਡੀ ਆ ਉਹਨੂੰ ਵੱਡੀ ਦੱਸਾਂਗੇ। ਸਮਾਂ ਨੋਟ ਕਰ ਲਿਓ ਮੇਰੇ ਭੈਣ ਭਰਾ, ਕੋਈ 11 ਕੁ ਵਜੇ ਦਾ ਸਮਾਂ ਏ, ਤੁਸੀਂ ਪਰਛਾਵਿਆਂ ਤੋਂ ਵੀ ਹਿਸਾਬ ਲਾਉਂਦੇ ਹੋਵੋਗੇ। ਲਓ ਜੀ, 11 ਵੱਜ ਕੇ ਤੇ 1 ਮਿੰਟ ਜਿਹੜਾ ਹੋ ਗਿਆ। ਠੀਕ ਆ ਜੀ। ਤੇ ਆਰਡਰ ਕੁਆਲਿਟੀ ਦਾ ਮੇਰੇ ਵੀਰ ਜ਼ਰੂਰ ਹਿਸਾਬ ਲਾਇਓ ਕਿ ਕਿੰਨਾ ਕੁ ਹੋਰ ਜਿਹੜਾ ਪਸ਼ੂ ਸ਼ਾਮ ਦੇ ਟਾਈਮ ਤੇ ਬਣਦਾ। ਕਿੰਨੇ ਕੁ ਵਜੇ ਦੀ ਚਵਾਈ ਹੋਈ ਆ?
ਵੀਰ ਜੀ 5:30 ਤੋਂ 6 ਦੀ ਜੀ।
ਅੱਛਾ, 5:30 ਤੇ 6 ਇੱਥੇ ਸ਼ਾਮ ਨੂੰ ਤੇ ਇੱਥੇ ਦਿਨੇ।
ਹਾਂਜੀ ਹਾਂਜੀ ਹਾਂਜੀ, ਟਾਈਮ ਤੋਂ ਟਾਈਮ ਆਦੀ ਤਸੱਲੀ ਕਰੇ ਜੀ, ਚੋ ਕੇ ਦੋ ਡੰਗ।
ਠੀਕ ਠੀਕ ਆ।
ਹਾਂਜੀ,
5:30 6 ਦੇ ਵਿੱਚ ਘਾਹ ਜਿਹੜੇ ਕਹਿੰਦੇ ਆ ਕਿ ਰਾਤ ਦਿਨ ਦੀ ਚਵਾਈ ਜਾਂਦੀ, ਸੁਬਾਹ ਤੇ ਸ਼ਾਮ ਦੀ। ਬਾਕੀ ਵੈੜ ਚੰਗੀ ਆ, ਰੰਗ ਬਾਜ ਆ, ਥਣ ਥੁਣ ਦੀ ਪ੍ਰੋਪਰ ਸੋਹਣੀ ਆ ਤੇ ਅਡਰ ਕੁਆਲਿਟੀ ਵੀ ਚੰਗੀ ਆ। ਕੱਦ ਵੱਡਾ ਏ ਢਾਂਚਾ, ਠੀਕ ਆ, ਜਿਹਨੂੰ ਕਹਿ ਸਕਦੇ ਆ ਵੱਡੀ ਜਾਤ ਪਾਤ ਫਾਰਮ ਵਾਲੀ ਆ। ਦੁੱਧ ਕਿੰਨਾ ਕੁ? 20 ਕਿਲੋ ਕਰ ਜੂ?
ਅਰਮਾਨ ਦਾ 20 ਕਿਲੋ ਜੀ। ਹਾਂਜੀ, ਅਰਮਾਨ ਨਾਲ ਜੀ।
ਕਰ ਹੀ ਜਾਣਾ ਜੇ 15 ਬੌਲਾ ਹਨਾ।
15 ਕਿਲੋ ਦਾ ਬੌਲਾ ਹੀ ਹੈ ਜੀ।
15 16 ਕਿਲੋ ਬੌਲਾ ਹੀ ਹੈ ਜੀ।
ਅੱਛਾ ਠੀਕ ਹੈ।
ਹਾਂ, ਕਰੂ ਪੱਕਾ।
ਚੋਣ ਇੱਕ ਨੰਬਰ ਹੈ, ਧਾਰ ਤੋਂ ਮੋਟੀ
ਚੋਣ ਇੱਕ ਨੰਬਰ।
ਮੁੱਲ ਕੀ ਰਹਿ ਗਿਆ?
ਮੁੱਲ ਵੀਰ ਜੀ ਜਾਇਜ਼ ਕਰੀਏ।
ਹਾਂ, ਜਾਇਜ਼ ਹੀ ਕਰੀਏ।
ਇਹਦਾ ਆਪਣਾ ਮੁੱਲ ਨਿੱਕਾ ਹੀ ਹੁੰਦਾ, ਜਾਇਜ਼ ਹੀ ਹੁੰਦਾ ਏ।
ਕੋਟਦੀਆਂ ਜਾਣ ਵਾਲੇ ਸ਼ਾਹ ਜੀ ਮੁੱਲ ਏ
ਅੱਛਾ,
ਹਾਂਜੀ ਹਾਂਜੀ,
55,000 ਮੁੱਲ।
ਤੇ ਦੇ ਕਿੰਨੇ ਦਈਏ?
ਮਾਨਤਾਨ ਕਰ ਦਾਂਗੇ 2000 ਛੋੜ ਜੀ।
ਹੋਰ ਕਰਦੇ ਚੱਲ।
ਧੱਕਾ ਹੀ।
ਨਹੀਂ ਕਰ ਦੋ, ਹੋਰ ਕਰ ਦੋ।
ਠੀਕ ਹੈ, ਤੇ 500 ਹੋਰ ਕਰ ਦਾਂ ਨਾ।
ਨਹੀਂ, 500 ਨਾਲ ਕੀ ਬਣਦਾ ਏ?
ਅੱਛਾ ਜੀ,
500 ਨਾਲ ਕੀ ਬਣਦਾ ਏ? ਅੱਜ ਕੱਲ੍ਹ ਤੇ 500 ਜਾਣਾ ਹੀ ਖਾ ਜਾਂਦਾ।
ਇਹ ਗਈ ਆ।
ਇਹ ਤਾਂ ਗੱਲ ਹੈ ਜੀ।
ਆਪੇ ਹੀ ਕਰ ਦੋ।
ਚਲੋ ਯਾਰ ਛੋਟ ਕਰ ਦਿੰਦੇ।
ਕਿੰਨੇ ਦੀ ਹੋ ਗਈ?
ਹਾਂਜੀ,
52 ਦੀ।
52 ਦੀ।
52 ਦੀ ਹੋ ਗਈ। ਹਾਂਜੀ, ਵੇਖ ਲਓ, ਧੱਕਾ
1000 ਮੇਰੇ ਵੱਲੋਂ ਕਰ ਦੇ। ਜਾਣ ਦੋ, ਕੁਛ ਨਹੀਂ ਹੁੰਦਾ।
ਧੱਕਾ ਏ, ਬੈਠ ਬਹੁਤ ਜ਼ਿਆਦਾ
ਨਾ ਕਰੋ ਧੱਕਾ।
51 ਦੀ ਜਾਣ ਦੋ,
ਚੰਗੀ।
ਚਲੋ ਠੀਕ ਹੈ ਜੀ, ਕੋਈ ਗੱਲ।
ਜਾਣ ਦੋ। 51 ਦੀ ਵੈੜ ਵੱਡੀ, ਚਲੋ ਸੋਹਣੀ ਆ, ਕੋਈ
ਹਾਂਜੀ
ਹਾਂ ਬਸ।
ਯਾਦ ਕਰੂਗਾ ਲੈ ਜੂ। ਨਾੜੂ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ, ਅੱਜ ਤੀਜਾ ਦਿਨ ਜੀ ਸੂਈ।
ਠੀਕ ਹੈ। ਆਹ ਵੈੜ ਪਲੂਣ ਆ, ਸੋਹਣੀ, ਕਿਆ ਪਤਾ
ਹਾਂਜੀ।
ਹਾਂਜੀ,
ਸਮਾਂ ਜ਼ਰੂਰ ਲੈਂਦੀ 15-20 ਦਿਨ ਦਾ ਨਾ
ਹਾਂ ਯਾਰ,
ਹਾਂਜੀ ਹਾਂਜੀ, ਗੂੰ।
ਲੈ ਜੂ ਨਾ ਨੇ।
ਹਾਂ ਨਸਲ
ਹਾਂਜੀ।
ਥਣ ਥੁਣ ਬੜਾ ਸੋਹਣਾ।
ਜਾਤ ਪਾਤ ਬਹੁਤ ਹੈ।
ਨਹੀਂ, ਵੱਛੀ ਪੂਰੀ ਖਰੀ ਆ।
ਹਾਂਜੀ ਹਾਂਜੀ, ਜਾਤ ਪਾਤ।
ਮੂੰਹੋਂ ਕੀ ਭਲਾ?
ਮੂੰਹੋਂ ਨਹੀਂ ਚੈੱਕ ਕੀਤੀ ਏ।
ਠੀਕ ਹੈ, ਚੱਲ ਖੋਲ ਕੇ ਮਾੜਾ ਤੋਰਾ ਕਰਾਈਏ ਚੈੱਕ।
ਮੂੰਹ ਵੇਖੀ ਨਹੀਂ ਐਵੇਂ ਝੂਠ ਮਾਰ ਕੇ। ਕਰਾ ਦਿਓ।
ਚੌਕੀ ਛਿੱਗੀ ਹੋਊਗੀ।
ਆ ਛਿੱਕੀ ਗਊ ਦੀ, ਚਲ ਜਵਾਨ ਵੀ ਹੋਊ, ਕੋਈ ਗੱਲ ਹੀ ਕਹੀ, ਤੁਹਾਨੂੰ ਪਤਾ ਹੀ ਹੈ ਪਰ।
ਹਾਂਜੀ।
ਆਨੇ ਸੋਹਣੀ ਵੈੜ ਆ, ਪੂਰੀ ਚਮਕ ਦਮਕ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਜੀ ਪੂਰੀ ਰਾਈ ਸੌਖੀ
ਹਾਂਜੀ, ਰਾਜੀ ਸੌਖੀ ਵੇਖੋ ਪਹਿਲਾਂ
ਹਾਂ,
ਪੂਰੀ ਆ ਤੇ
ਕੱਦ ਕਾਠ ਵੇਖੋ ਬੱਚੀ ਦਾ।
ਕੱਦ ਵੱਡਾ,
ਆ ਜਾਤ ਨਸਲ ਬਹੁਤ ਚੰਗੀ।
ਹਾਂਜੀ।
ਜਾਤ ਨਸਲ ਵੀ ਪੂਰੀ ਹੈ, ਹਨਾ।
ਹਾਂ, ਪੂਰੀ ਪੂਰੀ। ਆ ਥਣ ਵੇਖੋ ਪਹਿਲਾਂ ਤੇ ਕਿਵੇਂ ਲੱਗਾ।
ਆਂਦੇ ਗੂੰ ਦੀ ਆਉਂਦੀ ਜੇ।
ਲਓ ਜੀ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ
ਆਂਦੇ ਸੰਧੂ ਸਾਹਿਬ ਗੂੰ ਦੀ ਆਉਂਦੀ ਹੈ ਬੱਚੀ।
ਠੀਕ ਹੈ ਜੀ,
ਹਾਂਜੀ।
ਲਾਇਓ।
ਰਾਜੀ ਸੌਖੀ ਆ, ਪਾਲੀ ਆ, ਥਾਣ ਵੇਖੋ।
ਹਾਂਜੀ ਹਾਂਜੀ, ਸੀਲ ਠੰਡੀ ਆ, ਇਹ ਨਹੀਂ ਗੱਲ,
ਨਹੀਂ ਨਹੀਂ, ਪੂਰੀ ਸੋਹਣੀ ਆ, ਪੂਰੀ ਓਕੇ ਰਿਪੋਰਟ ਆ।
ਹਾਂਜੀ। ਬਰੀਡ ਨਸਲ ਵੇਖੋ।
ਨਸਲ ਪੂਰੀ।
ਹਾਂਜੀ, ਰਾਜੀ ਵੀ ਪੂਰੀ ਆ।
ਪੂਰੀ ਨਸਲ ਹੈ ਜੀ ਪੂਰੀ।
ਮੇਰੇ ਹਿਸਾਬ ਨਾਲ ਪਹਿਲਾਂ ਨੇ ਦੁੱਧ 17 18 ਕਿਲੋ ਪਾ ਜੇ ਕਿ ਨਹੀਂ?
ਪਾ ਜਾਣਾ।
ਹਾਂਜੀ।
ਹਾਂ, ਨਸਲ ਬਹੁਤ, ਹਾਂ ਨਸਲ ਬਹੁਤ ਹੈ।
ਹਾਂ, ਵੈੜ ਸੋਹਣੀ ਆ ਪੂਰੀ, ਪਾ ਜੂਗੀ। ਹਾਂ। ਬਾਕੀ ਫਿਰ ਇਹਦਾ ਮੁੱਲ ਕੀ ਰਹਿ ਗਿਆ?
ਹਾਂਜੀ, ਇਹਦਾ ਮੁੱਲ ਵੀਰ ਜੀ 65,000 ਹੈ।
ਮੁੱਲ ਕੀ ਰਹਿ ਗਿਆ ਇਹਦਾ? ਅੱਛਾ, ਕਿੰਨੇ ਦੇ ਦਈਏ?
ਹਾਂਜੀ, ਦੇ ਦੇ, ਵੇਖ ਲਓ ਜੀ, ਪੈਸੇ ਤਾਂ ਜਾਇਜ਼ ਕੀਤਾ ਏ।
ਨਹੀਂ ਨਹੀਂ, ਮਾਨ ਤਾਨ ਕਰ ਦੋ ਚੱਲ।
ਚਲੋ 1000 ਰੁਪਇਆ ਛੋਟ ਕਰ ਦਿੰਦੇ ਆ।
ਨਹੀਂ, ਹਜ਼ਾਰ ਨਾ ਖੁੱਲਾ ਕਰੋ, ਹੋਰ ਕਰ ਦੋ।
ਹਾਂਜੀ, ਵੇਖ ਲਓ ਤੁਸੀਂ,
ਬਾਹਰ ਦੀ ਦੇ ਦੋ।
ਬਾਹਰ।
ਮੈਂ ਨਾ 63 ਦੀ ਦੇ ਦਈਏ ਨਾ ਧੱਕਾ ਕਰੋ।
ਨਹੀਂ, ਜਾਣ ਦੋ ਬਾਹਰ ਦੀ, ਜਾਣ ਦੋ।
ਚਲੋ ਠੀਕ ਹੈ ਜੀ, ਕਿ ਤੁਸੀਂ ਖੁਸ਼ ਜੇ ਫਿਰ ਕਿਹੜਾ ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, 62,000 ਦੀ।
ਆ ਠੀਕ ਵੀਰ ਜੀ, ਕੋਈ ਗੱਲ ਨਹੀਂ, ਤੁਸੀਂ ਖੁਸ਼ ਜੇ ਤੇ। ਹਾਂਜੀ,
ਆ ਝੋਟੀ ਕਿੰਨਵਾਂ ਸੂਆ ਆ ਗਈ?
ਇਹ ਪਹਿਲਾ ਸੂਆ ਜੀ।
ਇਹ ਪਹਿਲੇ ਨਹੀਂ ਜੀ ਝੋਟੀ।
ਅੱਛਾ ਜੀ,
ਹਾਂਜੀ, ਚਾਰ ਦੰਦ ਆ ਵੀ ਦੰਦ ਪੱਟ ਕੇ ਵਿਖਾ ਦੇ।
ਮੂੰਹੋਂ ਚਾਰ ਦੰਦ। ਅੱਛਾ ਜੀ, ਕਿਆ ਬਾਤਾਂ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਫਿਰ ਐਡੀ ਸਾਊ ਆ ਝੋਟੀ।
ਹਾਂਜੀ,
ਇੱਧਰ ਦੇਖੋ, ਇਹ ਨਹੀਂ ਕਈ ਮੂੰਹ ਨਹੀਂ ਫੜਾਉਂਦੀਆਂ।
ਹਾਂ,
ਇਹ ਆ ਵੇਖੋ ਜੀ, ਚਾਰ ਦੰਦ ਚੌਗੀ।
ਨਹੀਂ ਚੌਗੀ ਆ ਵਾਕਈ, ਚਾਰ ਦੰਦ ਆ ਪੂਰੇ, ਪੂਰੇ ਚਾਰ ਦੰਦ।
ਹਾਂਜੀ, ਵੇਖ ਲਓ। ਠੀਕ ਹੈ ਵੀਰ ਜੀ, ਆ ਵੇਖ ਲਓ ਫਿਰ ਕਰਮਾਂ ਦੀ ਸੀਲ ਠੰਡੀ ਸੌਖੀ ਬਹੁਤ।
ਠੀਕ ਆ। ਤੇ ਸਿੰਗ ਮੈਂ ਨਾ ਕਿਆ ਬਾਤਾਂ, ਸਿੰਗ ਵੇਖ ਕਿੱਡਾ ਸੋਹਣਾ ਕਿੰਗਰਿਆਂ ਵਾਲਾ ਕੁੰਡਾ, ਬਿਲਕੁਲ ਨੀਲੀ ਚ ਆ ਗਈ।
ਹਾਂਜੀ ਹਾਂਜੀ, ਫਿਰ ਧਾਰਤੀ ਹਾਂ, ਹਾਂਜੀ, ਹਾਂਜੀ।
ਠੀਕ ਆ। ਧਾਰ ਤੇ ਮਿਲਦੀ ਆ? ਬੱਚਾ ਨਹੀਂ ਹੈਗਾ?
ਬੱਚਾ ਜੀ ਮਰ ਗਿਆ ਜੀ, 20 ਦਿਨ ਹੋ ਗਏ ਨੇ ਸੂਈ ਨੂੰ, ਠੰਡ ਬੜੀ ਪਈ, ਤੁਹਾਨੂੰ ਪਤਾ ਹੈ। ਧੁੰਦਾਂ ਬੜੀਆਂ ਪਈਆਂ ਹੈ। ਉਸ ਕਰਕੇ ਹੁਣ ਆ 11 ਦਾ ਟਾਈਮ, ਹੁਣ ਧਾਰ ਦੇ ਦਿਓ ਤੇ ਚੋ ਲਓ।
ਅੱਛਾ, ਧਾਰ ਤੇ ਮਿਲਦੀ, ਚਾਟ ਪਾਇਆ।
ਆ ਵੀਰ ਜੀ, ਦੁੱਧ ਅਸੀਂ ਆਹਨੇ ਆ, ਦੁੱਧ 12 ਕਿਲੋ ਦੁੱਧ, 13 ਕਿਲੋ ਵੀ ਸਾਡੇ ਆ ਵੀ ਵੀਡੀਓ ਬਣੀ ਪਈ ਹੋਵੇ ਵਿੱਚ।
ਅੱਛਾ ਜੀ।
ਹਾਂਜੀ।
ਹਾਂਜੀ, ਆ ਤੁਹਾਨੂੰ।
ਠੀਕ ਆ, ਤੇ ਦੁੱਧ ਕਿੰਨਾ ਹੈ?
ਕਿਹੜਾ ਵੀਰ ਦੁੱਧ ਇਹਦੇ ਥੱਲੇ 12 ਕਿਲੋ ਠੰਡਾ ਦੁੱਧ ਹੈ ਜੀ।
ਚਾਟ ਤੇ ਮਿਲਣਾ?
ਹਾਂਜੀ, ਤੇ ਧਾਰ ਤੇ ਮਿਲਣਾ ਹੀ ਨੇ।
ਅੱਛਾ।
ਤੇ ਵੀਰ ਜੀ, ਅਸੀਂ ਇਹਨੇ ਦੋ ਡੰਗ ਚੋ ਕੇ ਆਵਦੀ ਐ ਲਿਜਾਵੇ ਤੋਲ ਕੇ ਦੁੱਧ।
ਅੱਛਾ, ਮਿਲਣਾ ਧਾਰ ਤੇ ਹੀ ਆ।
ਹਾਂਜੀ, ਧਾਰ
ਕੱਟਾ ਹੀ।
ਆਹ ਕੱਟਾ ਸੀ?
ਹਾਂਜੀ।
ਨੀਲੀ ਦਾ ਕੱਟਾ ਸੀ।
ਨੀਲੀ ਦਾ ਕੱਟਾ ਸੱਜਣੋ ਆ ਜਿਹੜਾ ਵੀਰ ਕਹਿੰਦਾ, ਤੇ ਮਰ ਗਿਆ ਠੰਡ ਨਾਲ।
ਠੰਡ ਨਾਲ ਜੀ, ਠੰਡ ਪਈ ਬੜੀ।
ਪਿਓਰ ਨੀਲੀ ਦਾ ਆ ਗਿਆ ਕੱਟਾ, ਹਨਾ?
ਹਾਂਜੀ। ਧਾਰ ਤੇ ਮਿਲਦੀ ਸ਼ਾਹ ਜੀ, ਐਵੇਂ ਧਾਰ ਦੇ ਕੇ ਹੁਣੇ।
ਚਲ ਖੁੱਲ ਗਏ। ਵਾਹ ਜੀ ਵਾਹ, ਕਮਾਲ ਕਰੀ ਬੈਠੀ, ਹਵਾਨਾ ਹਵੂਨਾ ਬਹੁਤ ਸੋਹਣਾ, ਪੱਧਰ ਹੈ ਥਣ ਲੇਵਾ।
ਹਾਂਜੀ, ਹਾਂਜੀ।
ਟਾਈਮ ਤੋਂ ਟਾਈਮ ਆਵਦੀ।
12 ਕਿਲੋ ਦੁੱਧ ਆ ਮੌਕੇ ਦਾ ਸੱਜਣੋ, ਤੇ ਧਾਰ ਤੇ ਮਿਲਦੀ ਆ।
ਦੋ ਡੰਗ ਚੋ।
ਕਿੰਨਾ ਕੁ ਚਿਰ ਹੋ ਗਿਆ ਉਹ ਵੈਸੇ ਸੂਈ ਨੂੰ?
ਅੱਜ 20 ਦਿਨ ਹੋ ਗਏ ਆ ਜੀ, ਮਹੀਨੇ ਥੱਲੇ ਹੀ ਆ।
ਅੱਛਾ।
ਹਾਂਜੀ।
ਅੱਛਾ, ਮਹੀਨਿਓਂ ਅੰਦਰ ਹੀ ਸੂਈ ਨੂੰ 20-25 ਦਿਨ ਹੋ ਗਏ ਆ।
ਕੈਮਰੇ ਦੇ ਕਵਰ ਹੁੰਦੀ ਪਈ ਆ।
ਠੀਕ ਹੈ ਜੀ। 20-25 ਦਿਨ ਕਹਿੰਦੇ ਹੋ ਗਏ ਸੂਈ ਨੂੰ।
ਹਾਂਜੀ, ਹਾਂਜੀ।
ਤੇ ਦੂਜਾ ਬੱਚਾ ਮਰ ਗਿਆ ਜੇ। ਮਹੀਨਾ ਖੰਡ ਲਾ ਲੇ, ਕਿਹੜਾ ਕਿ ਬੁੱਢੀ ਹੋ ਗਈ ਮਹੀਨੇ ਨਾਲ।
ਮਹੀਨਾ ਵੀ ਲਾ ਲੈ, ਮਹੀਨਾ ਵੈਸੇ ਹੋਇਆ ਨਹੀਂ।
ਹਾਂ। ਠੀਕ ਹੈ ਜੀ, ਠੀਕ।
ਜਿਹੜੀ ਗੱਲ ਆ ਬਸ।
ਬਾਕੀ ਕੱਦ ਚੰਗਾ ਝੋਟੀ ਦਾ, ਹਨਾ?
ਸੱਚਾਈ ਦੱਸਦੇ ਆ, ਇੰਜ ਹੀ ਪਹਾੜ, ਇੰਜ ਹੀ ਧਾਰ ਦੇ ਕੇ।
ਲਓ ਜੀ, ਸਿੰਗ ਸੁੰਗ ਬਹੁਤ ਸੋਹਣਾ ਲੱਗਾ। ਸਿੰਗ ਬੜਾ ਸੋਹਣਾ ਲੱਗਾ, ਹਨਾ? ਡਰਦੀਆਂ ਕੈਮਰੇ ਤੋਂ।
ਆਹੋ ਜੀ, ਕੈਮਰੇ ਤੋਂ ਫਿਰ। ਆਈ ਹਵੇਲੀ ਤੋਂ ਨਾ ਇਹ।
ਆਈ ਹਵੇਲੀ ਤੋਂ ਨਾ। ਐਵੇਂ।
ਠੀਕ ਹੈ, ਜਿਵੇਂ ਘਰੋਂ ਨਹੀਂ ਕਦੀ ਨਾ ਪਸ਼ੂ ਕੱਢੇ ਹੁੰਦੇ। ਚੱਲ ਬੰਨ੍ਹ ਦੋ, ਕੋਈ ਨਹੀਂ, ਰਹਿਣ ਦੋ। ਠੀਕ ਹੈ ਜੀ, ਪਤਲੇ ਚੰਮ ਦੀ ਸੱਜਣੋ, ਨੀਲੀ ਰਾਵੀ ਦੀ ਆ। ਤੇ ਮੁੱਲ ਕੀ ਰਹਿ ਗਿਆ?
ਵੀਰ ਜੀ, ਦਾ ਮੁੱਲ 85,000 ਹੈ।
85?
ਹਾਂਜੀ।
ਕਿੰਨੇ ਦੇ ਦਈਏ?
ਵੇਖ ਲਓ, ਮੈਂ ਇਹਨਾਂ ਨਾਲ ਠੀਕ ਹੀ, ਮੈਂ ਜਾਇਜ਼ ਕੀਤਾ ਚਲੋ ਜੀ, 2000 ਛੋੜ ਕਰ ਦਿੰਦੇ।
ਨਹੀਂ, ਕਰ ਦਈਏ। 82 ਤੇ 83?
83 ਜੀ, 83।
ਚੱਲ 82 ਦੀ ਦੇ ਦਈਏ।
ਚਲੋ ਵੇਖ ਲਓ ਜੀ ਤੁਸੀਂ ਕੋਈ।
ਸ਼ਾਹ ਜੀ, ਸੰਧੂ ਸਾਹਿਬ, ਬੱਚਾ ਹੁੰਦਾ ਤਾਂ ਭਾਵੇਂ ਝੋਟੀ ਲੱਖ ਦੀ, 95 ਦੀ ਵੇਚ ਦਿੰਦੇ, ਲੱਖੋਂ ਉਦੋਂ ਵਿਕਦੀ।
ਠੀਕ ਹੈ।
ਬੱਚਾ ਹੁੰਦਾ ਫਿਰ ਲੱਖੋਂ ਦਾ ਹੀ, 1 ਲੱਖ 5।
ਚੋਣ ਇੱਕ ਨੰਬਰ, ਇੰਜ ਧਾਰ ਹੀ ਦੇਣੀ।
82 ਦੀ ਮਿਲ ਜੂ ਤੇ 12 ਕਿਲੋ ਨੈਟ ਦੁੱਧ ਤੇ ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰਕੇ।
ਦੋ ਡੰਗ ਵੀਰ ਜੀ ਚੋਵੇ ਤੇ ਐ ਤੋਲ ਕੇ ਲਿਜਾਵੇ, ਧਾਰ ਤੇ ਮਿਲੀ ਲਿਜਾਵੇ, ਨਹੀਂ ਤੇ ਨਾ ਲਿਜਾਵੇ।
ਠੀਕ ਹੈ।
ਤੇਲ ਦਾ ਖਰਚਾ ਵੀ ਮਿਲੇਗਾ, ਦੋ ਡੰਗ ਚੋ ਕੇ ਤੇਲ ਦਾ ਖਰਚਾ ਵੀ ਅਸੀਂ ਦੇਵਾਂਗੇ।
ਸਾਡੇ ਘਰੇ ਦੋ ਡੰਗ ਚੋਣ ਨਾ, ਮੈਂ ਐ ਚੋ ਕੇ ਲਿਜਾਣ ਤੇ।
ਹਾਂਜੀ ਬਾਈ ਜੀ, ਟੋਕਾ ਵੀ ਕਰ ਦੇਣਾ ਸੇਲ?
ਆਹੋ, ਕਰ ਦੇਣਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਚੰਗਾ ਵਧੀਆ ਪੱਠੇ ਪੁੱਠੇ ਕੁਤਰਦਾ?
ਵਧੀਆ, ਵਧੀਆ।
ਆ ਸਾਰੇ ਇੱਥੇ ਕੁਤਰਦੇ ਜੀ?
ਹਾਂਜੀ, ਇਹਦੇ ਤੇ ਵੀਰ ਜੀ।
ਵਾਹ ਜੀ ਵਾਹ, ਥੱਲੇ ਵੀ ਸਾਰੇ।
ਹਾਂਜੀ।
ਬਹੁਤ ਵਧੀਆ ਕੁਤਰਦਾ ਨਾ।
ਪਰਾਲੀ ਵੀ ਕੁਤਰਦੇ ਰਹੇ ਵੀਰ ਜੀ, ਹੁਣ ਮੁੱਕੀ ਆ।
ਟੋਕੇ ਟਾਕੇ ਵੀ ਚੰਗੇ ਆ।
ਹਾਂ, ਵਧੀਆ ਜੀ, ਵਧੀਆ।
ਬਾਕੀ ਕਿਤੇ ਗਲਿਆ ਗੁਲਿਆ ਨਹੀਂ?
ਨਾ ਜੀ ਨਾ, ਕਿਤੇ ਵੀ ਨਹੀਂ, ਕਿਤੇ ਵੀ ਨਹੀਂ ਵੀਰ ਜੀ।
ਲੱਤਾਂ ਲੁੱਤਾਂ ਬਿਲਕੁਲ ਓਕੇ ਹੀ ਆ ਸਾਰੀਆਂ, ਜਿਸ ਤਰ੍ਹਾਂ ਜਿਸ ਤਰ੍ਹਾਂ ਲੱਗੀਆਂ।
ਹਾਂਜੀ, ਹਾਂਜੀ।
ਸਾਂਭਿਆ, ਹਨਾ?
ਹਾਂਜੀ, ਪੂਰਾ ਜੀ।
ਤੇ ਆ ਮੋਟਰ ਵੀ ਦੇ ਦੇਣੀ ਵਿੱਚ ਦੋ ਫੇਸ ਦੀ ਆ?
ਆ ਵਿੱਚੇ ਹੀ ਦੋ ਫੇਸੀ ਆ। ਹਾਂ, ਦੋ ਫੇਸ।
ਦੋ ਫੇਸ ਦੀ ਮੋਟਰ ਹੈ ਸੱਜਣੋ ਵਿੱਚ ਹੀ, ਠੀਕ ਆ।
ਤੇ ਪਨਾਲਾ ਪਨੂਲਾ ਵੀ ਚੰਗਾ ਏ। ਸਾਰਾ ਕੁਝ ਇਸ ਤਰ੍ਹਾਂ ਹੀ ਦੇਣਾ ਹੈ?
ਵੀਰ ਜੀ, ਇੰਜ ਹੀ ਦੇ ਦੇਣਾ ਆਪਾਂ। ਤੇ ਬਣਿਆ ਬੱਤਰਿਆ, ਇਹ ਟੀਕੇ ਸ਼ਾਹੀ ਹੈ, ਕੋਈ ਇਹ ਨਹੀਂ ਗਲਤ ਵਲਤ ਨਹੀਂ ਗੱਲ।
ਠੀਕ ਹੈ, ਕਿੰਨੇ ਦਾ ਦੇ ਦੇਣਾ ਹੈ?
ਹਾਂਜੀ, 17 ਦੇ ਦਈਏ ਵੀਰ ਜੀ।
ਕਿੰਨੇ ਦਾ ਮਾਣ ਤਾਨ ਕਰ ਦਿਓ ਚੱਲ।
ਚੱਲ 16 ਦਾ ਕਰ ਦੇਣੇ।
ਹੋਰ ਛੱਡ ਦਿਓ ਯਾਰ।
ਚੱਲ ਕਰ ਦੇਣੇ।
15 ਦੇ ਦੋਗੇ?
ਦੇ ਦੇਣੇ ਵੀਰ।
ਲਓ ਜੀ ਸੱਜਣੋ, 15,000 ਦਾ ਇਹ ਟੋਕਾ ਮਿਲ ਜੂ ਤੇ ਪੱਠੇ ਤੇ ਜਿਹੜਾ ਬਿਲਕੁਲ ਚਾਲੂ ਆ, ਕਿਤੇ ਗਲਿਆ ਗੁਲਿਆ ਨਹੀਂ ਆ। ਪਿੰਡ ਛੰਨਾ ਸਰਜਾ ਮਿਰਜ਼ਾ ਦੇ ਵਿੱਚ ਆ ਬਾਈ ਉਹਨਾਂ ਦੇ ਕੋਲ, ਤੇ ਖਰੀਦਦਾਰੀ ਕਰ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।